ਜਦੋਂ ਅਸੀਂ ਇਹਨਾਂ ਦੀ ਉਮਰ ਦੇ ਹੁੰਦੇ ਸੀਗੇ, ਮੈਂ ਇਹਨਾਂ ਦੀ ਉਮਰ ਦਾ ਹੁੰਦਾ ਸੀ, ਮੈਨੂੰ ਤਾਂ ਸ ਜਮਾਂ ਹੀ ਪਤਾ ਹੀ ਨਹੀਂ ਹੁੰਦਾ ਸੀ ਕੀ ਕਰਨਾ ਕੀ ਨਹੀਂ ਕਰਨਾ। ਨਾਲਾ ਜਿਹਾ ਲਮਕੀ ਜਾਣਾ ਉਹਦਾ, ਚਪਲਾਂ ਪੁੱਠੀਆਂ ਪਾ ਲੈਣੀਆਂ। ਅਸੀਂ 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 ਜਦੋਂ ਜਵਾਕ ਹੁੰਦੇ ਸੀ, ਅੱਜ ਕੱਲ੍ਹ ਦੇ ਜਵਾਕ ਬਾਹਲੇ ਐਕਟਿਵ ਨੇ। ਮੈਂ ਕਿਹਾ ਯਾਰ ਇਹਨਾਂ ਦੇ ਟਾਈਮ 'ਤੇ ਸਾਨੂੰ ਜੰਮਣਾ ਚਾਹੀਦਾ ਸੀ, ਬੜੇ ਤੇਜ਼ ਜਵਾਕ ਨੇ। ਸਾਡੇ ਨਾਈਨਟੀਜ਼ ਵਾਲਿਆਂ ਦੇ ਵਿੱਚ ਇੱਕ ਇੱਕ ਚੀਜ਼ ਬਹੁਤ ਵਧੀਆ ਆ ਕਿ ਅਸੀਂ ਹੁਣ ਸਿੰਸੀਅਰ ਹੋ ਗਏ, ਹੁਣ ਸਾਨੂੰ ਅਕਲ ਆ ਗਈ ਹੈ।
ਗੁੱਸੇ ਵਾਲਾ ਕਿਰਦਾਰ ਹੈਗਾ ਤੁਹਾਡਾ ਤੁਸੀਂ ਫਿਲਮ 'ਚ।
ਹਾਂਜੀ, ਥੋੜ੍ਹਾ ਜਿਹਾ ਗੁੱਸੇ ਵਾਲਾ ਵੀ ਆ, ਥੋੜ੍ਹਾ ਜਿਹਾ ਇੱਕ ਗੈਂਗਸਟਰ ਫੀਲ ਜਿਹੜੀ ਜਿਹੜੀ ਮੇਰੀ ਲੁੱਕ ਹੈਗੀ ਆ, ਉੱਦਾਂ ਦਾ ਕਿਰਦਾਰ ਹੈ। ਅਤੇ ਬਾਕੀ ਤੁਹਾਨੂੰ ਪਤਾ ਲੱਗਿਆ ਕਿੰਨੇ ਕੁ ਦੋ ਚਾਰ ਦਿਨ ਰਹਿ ਗਏ ਆ ਮੂਹਰੇ, ਤੁਸੀਂ ਜਾ ਕੇ ਦੇਖਿਓ ਅਤੇ ਬਸ ਠੀਕ ਹੈ ਜੀ। ਹੋਰ ਦੱਸੋ।
ਫਿਲਮ 'ਚ ਸੋਹਣੇ ਸੋਹਣੇ ਜਵਾਕ ਵੀ ਲਿੱਤੇ ਹੋਏ ਨੇ ਸਟਾਰ, ਜਿਨ੍ਹਾਂ ਉੱਤੇ ਫਿਲਮ ਬਣੀ ਹੋਈ ਆ। ਬੱਚਿਆਂ ਨਾਲ ਕਿੱਦਾਂ ਐਕਸਪੀਰੀਅੰਸ ਰਿਹਾ?
ਬੱਚਿਆਂ ਨਾਲ ਐਕਸਪੀਰੀਅੰਸ ਬਹੁਤ ਵਧੀਆ ਸੀਗਾ, ਬੜੇ ਕਿਊਟ ਕਿਊਟ ਬੱਚੇ ਆ ਅਤੇ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ, ਬਹੁਤ ਸੋਹਣੀ ਐਕਟਿੰਗ ਕਰੀ। ਜਦੋਂ ਅਸੀਂ ਇਹਨਾਂ ਦੀ ਉਮਰ ਦੇ ਹੁੰਦੇ ਸੀਗੇ, ਮੈਂ ਇਹਨਾਂ ਦੀ ਉਮਰ ਦਾ ਹੁੰਦਾ ਸੀ, ਮੈਨੂੰ ਤਾਂ ਸ ਜਮਾਂ ਹੀ ਪਤਾ ਹੀ ਨਹੀਂ ਹੁੰਦਾ ਸੀ ਕੀ ਕਰਨਾ ਕੀ ਨਹੀਂ ਕਰਨਾ। ਮੇਰੇ ਖਿਆਲ 'ਚ ਆਪ ਸਾਨੂੰ ਤਾਂ ਉਹ ਕੱਪੜੇ ਵੀ ਨਹੀਂ ਪਾਉਣੇ ਆਉਂਦੇ, ਨਿੱਕਰ ਚੱਕ ਕੇ ਫਿਰਦੇ ਰਹਿੰਦੇ ਆ ਸਾਰੀ ਦਿਹਾੜੀ, ਹੈ ਨਾ। ਅਤੇ ਉਹ ਨਾਲਾ ਜਿਹਾ ਲਮਕੀ ਜਾਣਾ ਉਹਦਾ, ਚਪਲਾਂ ਪੁੱਠੀਆਂ ਪਾ ਲੈਣੀਆਂ। ਅਤੇ ਅਸੀਂ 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 ਜਦੋਂ ਜਵਾਕ ਹੁੰਦੇ ਸੀ, ਅੱਜ ਕੱਲ੍ਹ ਦੇ ਜਵਾਕ ਬਾਹਲੇ ਐਕਟਿਵ ਨੇ। ਅਤੇ ਇਹ ਜਦੋਂ ਐਕਟਿੰਗ ਕਰਦੇ ਸੀ, ਮੈਂ ਇਹਨਾਂ ਵੱਲ ਦੇਖੀ ਜਾਵਾਂ, ਮੈਂ ਕਿਹਾ ਯਾਰ ਇਹਨਾਂ ਦੇ ਟਾਈਮ 'ਤੇ ਸਾਨੂੰ ਜੰਮਣਾ ਚਾਹੀਦਾ ਸੀ, ਬੜੇ ਤੇਜ਼ ਜਵਾਕ ਨੇ, ਸਮਾਰਟ ਨੇ। ਮਤਲਬ ਲਾਈਕ ਜਦੋਂ ਅਸੀਂ ਹੁੰਦੇ ਸੀ ਉਦੋਂ ਥੋੜ੍ਹੇ ਜਿਹੇ ਅਸੀਂ ਮਤਲਬ ਤੁਹਾਨੂੰ ਪਤਾ ਹੀ ਆ ਸਾਰੇ ਜਾਣੇ ਜੋ ਵੀ ਨਾਈਨਟੀਜ਼ ਦੇ ਹੈਗੇ ਆ। ਅਤੇ ਪਰ ਇੱਕ ਸਾਡੇ ਨਾਈਨਟੀਜ਼ ਵਾਲਿਆਂ ਦੇ ਵਿੱਚ ਇੱਕ ਇੱਕ ਚੀਜ਼ ਬਹੁਤ ਵਧੀਆ ਆ ਕਿ ਅਸੀਂ ਹੁਣ ਸਿੰਸੀਅਰ ਹੋ ਗਏ, ਹੁਣ ਸਾਨੂੰ ਅਕਲ ਆ ਗਈ ਹੈ, ਹੁਣ ਅਸੀਂ ਸਾਰੇ ਜਾਣੇ ਜਿੰਨੇ ਵੀ ਸਮਝਦਾਰ ਹੋ ਗਏ ਹਾਂ। ਅਤੇ ਬਾਕੀ ਨਿਆਣਿਆਂ ਨਾਲ ਕੰਮ ਕੀਤਾ ਬਹੁਤ ਵਧੀਆ ਲੱਗਾ। ਅਤੇ ਫਿਲਮ ਸਾਡੀ ਪੰਜਾਬੀ ਆ ਗਏ ਓਏ ਬਾਰ੍ਹਾਂ ਸਤੰਬਰ ਨੂੰ, ਫੈਮਿਲੀ entertainment ਹੈ।
ਗੁੱਸੇ ਵਾਲਾ ਕਿਰਦਾਰ ਹੈਗਾ ਤੁਹਾਡਾ ਤੁਸੀਂ ਫਿਲਮ 'ਚ।
ਹਾਂਜੀ, ਥੋੜ੍ਹਾ ਜਿਹਾ ਗੁੱਸੇ ਵਾਲਾ ਵੀ ਹੈ, ਥੋੜ੍ਹਾ ਜਿਹਾ ਇੱਕ ਗੈਂਗਸਟਰ ਫੀਲ ਜਿਹੜੀ ਜਿਹੜੀ ਮੇਰੀ ਲੁੱਕ ਹੈਗੀ ਆ, ਉੱਦਾਂ ਦਾ ਕਿਰਦਾਰ ਹੈ। ਅਤੇ ਬਾਕੀ ਤੁਹਾਨੂੰ ਪਤਾ ਲੱਗਿਆ ਕਿੰਨੇ ਕੁ ਦੋ ਚਾਰ ਦਿਨ ਰਹਿ ਗਏ ਆ ਮੂਹਰੇ, ਤੁਸੀਂ ਜਾ ਕੇ ਦੇਖਿਓ ਅਤੇ ਬਸ ਠੀਕ ਹੈ ਜੀ। ਹੋਰ ਦੱਸੋ।
ਫਿਲਮ 'ਚ ਸੋਹਣੇ ਸੋਹਣੇ ਜਵਾਕ ਵੀ ਲਿੱਤੇ ਹੋਏ ਨੇ ਸਟਾਰ, ਜਿਨ੍ਹਾਂ ਉੱਤੇ ਫਿਲਮ ਬਣੀ ਹੋਈ ਆ। ਬੱਚਿਆਂ ਨਾਲ ਕਿੱਦਾਂ ਐਕਸਪੀਰੀਅੰਸ ਰਿਹਾ?
ਬੱਚਿਆਂ ਨਾਲ ਐਕਸਪੀਰੀਅੰਸ ਬਹੁਤ ਵਧੀਆ ਸੀਗਾ, ਬੜੇ ਕਿਊਟ ਕਿਊਟ ਬੱਚੇ ਆ ਅਤੇ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ, ਬਹੁਤ ਸੋਹਣੀ ਐਕਟਿੰਗ ਕਰੀ। ਜਦੋਂ ਅਸੀਂ ਇਹਨਾਂ ਦੀ ਉਮਰ ਦੇ ਹੁੰਦੇ ਸੀਗੇ, ਮੈਂ ਇਹਨਾਂ ਦੀ ਉਮਰ ਦਾ ਹੁੰਦਾ ਸੀ, ਮੈਨੂੰ ਤਾਂ ਸ ਜਮਾਂ ਹੀ ਪਤਾ ਹੀ ਨਹੀਂ ਹੁੰਦਾ ਸੀ ਕੀ ਕਰਨਾ ਕੀ ਨਹੀਂ ਕਰਨਾ। ਮੇਰੇ ਖਿਆਲ 'ਚ ਆਪ ਸਾਨੂੰ ਤਾਂ ਉਹ ਕੱਪੜੇ ਵੀ ਨਹੀਂ ਪਾਉਣੇ ਆਉਂਦੇ, ਨਿੱਕਰ ਚੱਕ ਕੇ ਫਿਰਦੇ ਰਹਿੰਦੇ ਆ ਸਾਰੀ ਦਿਹਾੜੀ, ਹੈ ਨਾ। ਅਤੇ ਉਹ ਨਾਲਾ ਜਿਹਾ ਲਮਕੀ ਜਾਣਾ ਉਹਦਾ, ਚਪਲਾਂ ਪੁੱਠੀਆਂ ਪਾ ਲੈਣੀਆਂ। ਅਤੇ ਅਸੀਂ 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 ਜਦੋਂ ਜਵਾਕ ਹੁੰਦੇ ਸੀ, ਅੱਜ ਕੱਲ੍ਹ ਦੇ ਜਵਾਕ ਬਾਹਲੇ ਐਕਟਿਵ ਨੇ, ਅਤੇ ਇਹ ਜਦੋਂ ਐਕਟਿੰਗ ਕਰਦੇ ਸੀ, ਮੈਂ ਇਹਨਾਂ ਵੱਲ ਦੇਖੀ ਜਾਵਾਂ, ਮੈਂ ਕਿਹਾ ਯਾਰ ਇਹਨਾਂ ਦੇ ਟਾਈਮ 'ਤੇ ਸਾਨੂੰ ਜੰਮਣਾ ਚਾਹੀਦਾ ਸੀ। ਬੜੇ ਤੇਜ਼ ਜਵਾਕ ਨੇ, ਸਮਾਰਟ ਨੇ। ਮਤਲਬ ਲਾਈਕ ਜਦੋਂ ਅਸੀਂ ਹੁੰਦੇ ਸੀ ਉਦੋਂ ਥੋੜ੍ਹੇ ਜਿਹੇ ਅਸੀਂ, ਮਤਲਬ ਤੁਹਾਨੂੰ ਪਤਾ ਹੀ ਆ ਸਾਰੇ ਜਾਣੇ ਜੋ ਵੀ ਨਾਈਨਟੀਜ਼ ਦੇ ਹੈਗੇ ਆ। ਅਤੇ ਪਰ ਇੱਕ ਸਾਡੇ ਨਾਈਨਟੀਜ਼ ਵਾਲਿਆਂ ਦੇ ਵਿੱਚ ਇੱਕ ਇੱਕ ਚੀਜ਼ ਬਹੁਤ ਵਧੀਆ ਆ ਕਿ ਅਸੀਂ ਹੁਣ ਸਿੰਸੀਅਰ ਹੋ ਗਏ, ਹੁਣ ਸਾਨੂੰ ਅਕਲ ਆ ਗਈ ਹੈ, ਹੁਣ ਅਸੀਂ ਸਾਰੇ ਜਾਣੇ ਜਿੰਨੇ ਵੀ ਸਮਝਦਾਰ ਹੋ ਗਏ ਹਾਂ। ਅਤੇ ਬਾਕੀ ਨਿਆਣਿਆਂ ਨਾਲ ਕੰਮ ਕੀਤਾ ਬਹੁਤ ਵਧੀਆ ਲੱਗਾ। ਅਤੇ ਫਿਲਮ ਸਾਡੀ ਪੰਜਾਬੀ ਆ ਗਏ ਓਏ ਬਾਰਾਂ ਸਤੰਬਰ ਨੂੰ, ਫੈਮਿਲੀ entertainment ਹੈ।